ਆ ਬਈ।
ਆਹ ਜਿਹੜੀ ਨਾਲ ਖੜੀ ਹੈ, ਇਹਦੇ ਆਹ ਨਾਲ ਖੜੀ ਹੈ।
ਆ ਕਾਲੀ ਵਿਚਾਲੇ।
ਵਿਚਾਲੇ।
ਲਓ ਜੀ, ਦੋ ਪੱਠਾ ਨੇ ਜੀ ਮਗਰ।
ਆਣਾ ਲਿਆ ਬਾਬੇ। ਅੱਛਾ, ਉਹਨਾਂ ਲਿਆ ਗੇੜਾ ਦੇਖੀ।
ਲਓ ਜੀ।
ਉਹ ਦੇਖੀ ਵਿਚਾਰੀ ਦੀ ਲੱਤ ਹਿਲਾ ਦੇ ਉਹਦੀ।
ਇਧਰ ਆ ਭੈਣੇ।
ਕੁਛ ਨਹੀਂ ਹਿਲਦਾ ਉਹ ਹੁਣ ਤਾਂ ਬੰਨੀ ਹੋਈ।
ਹਾਂ ਬਾਬੇ, ਕੈ ਰੁਪਈਆਂ ਦੀ ਹੈ?
ਦੇਖੋ ਜੀ।
ਹਾਂ ਬਾਬੇ।
ਇੱਕ ਪੱਠਾ ਖੜੀ ਹੈ ਜੀ।
ਹੂੰ।
ਇੱਕ ਉਹ ਫਿਰਦੀ ਹੈ ਪਰਾਂ।
ਹਾਂ, ਕੈ ਰੁਪਈਆਂ ਦੇ ਬਾਬੇ?
ਮੁੱਲ ਤਾਂ 55,000 ਕਰਦੇ ਜੀ, ਬਾਕੀ ਤੁਸੀਂ ਦੱਸੋ।
ਛੇੜੋ ਸਾਧ ਨੂੰ, ਕਹਿੰਦਾ ਆ ਜਾ ਉੱਥੇ।
ਚੀਜ਼ਾਂ ਤਾਂ ਵੀ ਮਿਲਣਗੀਆਂ। ਇੱਕ ਪੱਠਾ ਆ।
ਉਹ ਸਾਨੂੰ ਪਤਾ ਹੁੰਦਾ ਨਾ ਗਾਹਕ ਦਾ ਵੀ ਉਹਦਾ ਇੰਨਾ ਰੇਟ ਨੇ, ਉਹ ਇੰਨਾ ਮਹਿੰਗਾ, ਉਹ ਫਲਾਣਾ ਸਸਤਾ ਹੈ। ਤਾਂ ਅਸੀਂ ਫਿਰ ਉਹਨਾਂ ਪਰਾਂ ਲਈ ਫਿਰੀ ਜਾਂਦੇ ਨੇ ਵੀ ਉਹਦੇ ਨਾਲ ਲੱਗੀ, ਫਲਾਣੇ ਦੇ ਨਾਲ ਲੱਗੀ। ਕੀ ਕਰੀਏ ਹੁਣ, ਅਗਲੇ ਦਾ ਮਾਲ ਮਹਿੰਗਾ ਹੈ। ਤੂੰ ਕਹਿੰਦਾ ਮੈਨੂੰ ਸਸਤੀ ਦਵਾ, ਮੈਂ ਵੀ ਕਿੱਧਰ ਲੈ ਕੇ ਮਰਾਂ ਤੈਨੂੰ।
ਆ ਕੋਈ
ਆ ਤਾਂ ਜਾ ਹੁਣ ਲਵੇਗਾ।
ਮੈਂ ਦੱਸਦਾ ਤੈਨੂੰ।
ਹਾਂ, ਜੂੜ ਜਾ।
ਹਾਂ, ਇੱਕ ਚ ਵੜ ਉਹ ਤੇਰੀ ਮਰਜ਼ੀ ਹੈ।
ਪਾਈਆ ਪਾਈਆ ਕਰਕੇ ਵੰਡਾਂ। ਆਲਾ ਤੈਨੂੰ ਕਿੰਨੀ 30 ਰੁਪਏ ਦਿੰਦਾ ਹੈ।
ਨਾ ਜੀ।
ਉਹ ਕਹਿੰਦਾ ਵੀ ਜੇ ਦਿੰਦਾ 30 ਦੀ ਪੁੱਛ ਲੈ, ਬਸ ਸਿੱਧੀ ਗੱਲ ਹੈ। ਇੱਕ ਚ ਜੱਬ ਮੁਕਾਤਾ ਵੀ ਤੇਰੇ ਨਾਲ ਝਾਗੜ ਮਾਰੀ ਜਾਵਾਂ ਘੰਟਾ, ਉਹਦਾ ਵੀ ਕੀ ਫਾਇਦਾ? ਕਿਉਂ ਪੋਪੀ?
ਨਾ ਨਾ,
ਠੀਕ ਹੈ ਵੀਰੇ।
ਨਾ ਪੈਸੇ ਵਧੀਆ ਲਾਏ ਨੇ ਬਾਈ ਨੇ ਆਪਾਂ।
ਲਾ ਦੇ, ਲਾ ਦੋ ਰਾਜੂ, ਕਰਾ ਦੇ ਵੀਰੇ।
ਇਹ ਵਿੱਚ ਹੀ ਰਹਿੰਦਾ ਪੋਪੀ।
ਉਹ ਲਾਦਾ ਕਿਉਂ ਬਾਸ ਮੰਨ ਤਾਂ ਗਧੇ ਨਾਲ ਬਾਸ ਮੰਨ ਤਾਂ।
ਮੈਂ ਤਾਂ ਉਰੇ ਹੀ ਆ, ਫਿਰ ਮੈਂ ਕਿੱਥੇ ਜਾਣਾ? ਅੰਦਰ ਆ ਜਾ।
ਅੰਦਰ ਮੈਂ ਤੇਥੋਂ ਮਰਨਾ ਝੋਟੇ ਤੋਂ। ਜਾਨ ਨਹੀਂ ਪੁਰਾਣੀ ਰਹੀ ਹੁਣ, ਬੁੜੇ ਹੋ ਗਏ, ਬੁੜੇ ਹੋ ਗਏ ਹੁਣ।
ਦੇਖੀ ਭੈਣੇ।
ਬਾਬੇ, ਇੱਧਰ ਨੂੰ ਹੋ ਜਾਓ ਕਹਿੰਦੇ।
ਹਾਂ ਹਾਂ ਹਾਂ।
ਜਾਨਤੀ ਜਾਂ ਤੇਰੇ ਵਰਗੇ ਨੂੰ ਚੱਕ ਚੱਕ ਮਾਰਦੇ ਤੇ।
ਬਾਬੇ ਹੁਣ ਵੀ ਚੱਕੀ ਜਾਣਾ ਥੋੜਾ ਛੱਡ ਛੱਡ।
ਨਾ, ਹੁਣ ਨਹੀਂ ਚੱਕਦਾ ਮੈਂ। ਮੈਂ ਆਪ ਹੀ ਪੈਂਡਾ ਛੱਡੀ ਖੜਾ। ਜੇ ਲੋਕ ਹੋ ਗਏ ਜਾਂ ਮੈਂ ਹੋ ਗਿਆ, ਮੈਂ ਤਾਂ ਆਪ ਹੀ ਸੌਦਾਂ ਦਾ ਪੈਂਡਾ ਛੱਡੀ ਖੜਾ।
ਮਾਲ ਮੁੱਲ ਲਾ ਜਿੰਨੇ ਦੀ ਬੱਕਰੀ ਆ।
ਸਹੀ ਗੱਲ।
ਲੋਕਾਂ ਨੂੰ ਕਹਤਾ ਜੇ ਸਾਨੂੰ 2 ਰੁਪਏ ਨਹੀਂ ਦਿੰਦੇ ਨਾ, ਅਸੀਂ ਆਪ ਹੀ ਪਿੱਛੇ ਹਟੇ ਹੋਏ ਆ। ਅਸੀਂ ਤਾਂ ਆਪ ਹੀ ਹਟੇ ਹੋਏ ਆ। ਉਹ ਆ ਜਾਂਦੇ ਸ਼ੌਂਕ ਦੇ ਵਜੋਂ ਮੰਡੀ, ਬੈਠੇ ਰਹਿੰਦੇ ਆ। ਪਹਿਲਾਂ ਨਹੀਂ ਚੱਸ ਅਸੀਂ ਵੀ ਨਹੀਂ ਕਰਦੇ, ਜੇ ਤੁਸੀਂ ਨਹੀਂ ਲੋਕਾਂ ਨੂੰ ਕਹਿੰਦਾ ਕਰਦੇ। ਹਾਂ, ਅਸੀਂ ਨਹੀਂ ਐਡੀ ਗੱਲਬਾਤ ਕਰਨਾ ਕਰੋ ਸੌਦਾ, ਨਹੀਂ ਕਰਨਾ ਨਾ ਕਰੋ। ਸਾਨੂੰ ਕੀ ਹੈ, ਮੰਡੀ ਤਾਂ ਆਵਾਂਗੇ।
ਨਾ ਕਰੋ।
ਮੇਲਾ ਤਾਂ ਸਭ ਦਾ ਹੀ ਹੈ ਸਾਂਝਾ, ਇਕੱਲੇ ਦਾ ਥੋੜੀ ਹੈ। ਕਿਉਂ ਜੀ?
ਕਿਸੇ ਦਾ ਨੀ।
ਹੁਣ ਕੋਈ ਤੇਰੇ ਚ ਦਮ ਮਾੜਾ ਮੋਟਾ?
ਵੇਖ ਲਓ 5-700 ਦੇਣਾ ਦੇ।
5-700 ਨਹੀਂ ਪੈਂਦਾ। ਮੈਂ
ਮਾਲ ਮੁੱਲ ਲਾ ਲੈਣੇ ਦਾ ਜਿੰਨੇ ਦੀ ਬੱਕਰੀ ਆ।
ਲੜਦਾ ਉਰਾਂ ਨੂੰ ਹੋ, ਉਰੇ ਜਾ।
ਉਹ ਆਪਾਂ ਤਾਂ ਭਰਾਵਾ ਕਹਿੰਦੇ ਵਿਕ ਰੱਖੀ ਨਹੀਂ ਕੀਤੀ ਨਹੀਂ।
ਕੋਈ ਨਾ, ਉਰੇ ਜਾ, ਜਾ, ਉਰੇ ਜਾ, ਜਾ ਤੂੰ ਮਾੜਾ ਜਿਹਾ। ਕੋਈ ਗੱਲ ਨਹੀਂ, ਪੈਸੇ ਨੀ ਤੈਨੂੰ ਉਧਰ
ਆਪਾਂ ਤਾਂ ਵੈਸੇ ਸ਼ੌਂਕ ਨੂੰ ਇੱਕ ਅੱਧੀ ਲੈ ਕੇ ਆਏ
ਕੋਈ ਨਾ ਤਾਂ ਯਾਰ ਤੈਨੂੰ ਧੱਕੇ ਨਾਲ ਬੱਕਰੀ ਦਈਏ, ਨਾ ਤੂੰ
ਬੱਕਰੀ ਧੱਕੇ ਨਾਲ ਨਹੀਂ ਹੁੰਦਾ। ਹਾਂ,
ਨਾ
ਧੱਕੇ ਨਾਲ ਲਵੇਂ।
ਲਵੇਂ।
ਨਾ ਨਾ ਨਾ।
ਗੱਲ ਇਹ ਆ।
ਤੈਂ ਕੀ ਮੰਗਿਆ ਸੀ ਬਾਬੇ? ਉਰਾਂ ਨੂੰ ਮੂੰਹ ਕਰਕੇ ਦੱਸਦਾ ਕਰ ਉਹਨੂੰ।
55,000 ਰੁਪਇਆ ਮੰਗਿਆ ਮੈਂ, ਬੱਚੇ ਦਿਖਾ ਦਾਂ ਦੋਨਾਂ, ਕੋਈ ਗੱਲ ਨਹੀਂ।
ਹੈ।
ਪੱਠਾਂ ਵੀ ਕੋਈ ਐ ਨਹੀਂ ਹੈਗੀਆਂ ਵੀ ਦੇਸੀ ਪਰਦੇਸੀ ਜੀਆਂ ਨੇ। ਤਿੰਨ ਬੱਕਰੀਆਂ ਬਣਦੀਆਂ ਨੇ, ਲੈ ਫੜ।
ਸਾਲ ਨੂੰ ਬੱਕਰੀਆਂ ਬਣ ਜਾਣਗੀਆਂ।
ਹਾਂ।
ਕਾਲੀਆਂ ਨਾਗਾਂ ਵਰਗੀਆਂ ਨੇ।
ਪੱਠਾਂ ਤਾਂ ਰਾਜੂ ਵਧੀਆ ਨੇ ਯਾਰ। ਆਪਾਂ ਨੂੰ ਵਧੀਆ ਪੱਠੇ।
ਬੱਚੇ ਨਹੀਂ ਮਾੜੇ ਪੱਠਦੇ।
ਬੱਚਾ ਕੋਈ ਨਹੀਂ ਮਾੜਾ।
ਮੂਰਤਾਂ ਵਰਗੀਆਂ ਬੱਚੀਆਂ ਨੇ।
ਇਹ ਦੋਨੇ ਪੱਠਾਂ।
ਬਾਬਾ ਤੜਕੇ ਦਾ ਮੈਂ ਵੀ ਠੰਡੇ, ਅੱਜ ਬੋਣੀ ਨਹੀਂ ਹੋਈ।
ਸਾਰੀ ਠੰਡਿਆ ਗਰਮ ਕਿਹੜਾ।
ਨੇਮ ਵਾਲਾ ਬੜੇ ਦਲੀਪ ਦੀ ਸਹੁੰ ਇੱਥੇ ਫਿਰਦਾ ਹੈ।
ਮੈਨੂੰ ਸਰਸੇ ਵਾਲੇ ਦੀ ਲੱਗੀ।
ਤੈਨੂੰ ਪਤਾ ਵੀ ਕਿਹੜਾ ਆਪਣਾ ਬੜਾ ਦਲੀਪ?
ਸਰਸੇ ਵਾਲਾ ਹੀ ਹੈ।
ਉਹ ਮੱਗਰ ਜਲਾਹਾ ਫਿਰਦਾ ਹੈ।
ਮੱਕਰ ਜਲਾ।
ਉਹ ਬੜਾ ਦਲੀਪ ਹੈ ਅਸਲੀ।
ਜਾਲੀ ਤੇ ਕਾਹਤੋਂ ਜ਼ੋਰ ਪਾਈ ਜਾਂਦਾ, ਟੁੱਟ ਜੂਗੀ ਤਾਇਆ।
ਲੈ ਟੁੱਟਣ ਨੂੰ ਮੈਂ ਤੈਨੂੰ ਨਵੀਂ ਦਵਾ ਦੂੰ।
ਇੱਧਰ ਦੀ ਆ ਜਾ ਅੰਦਰ ਤੂੰ, ਨਵੀਂ ਅੰਦਰ ਆ ਜਾ, ਇੱਥੇ ਇੱਧਰ ਆ ਕੇ ਬੁੱਕ।
ਕਾਹਨੂੰ ਬਾਬਾ ਕਹੂ ਜੇ ਤਾਂ ਹੀ ਬੁੱਕੂਗਾ। ਬਾਬਾ ਹੈ ਕੋਈ ਦਾਮਾ ਪਿੱਛੋਂ ਕਦੋਂ ਮੈਨੂੰ ਧੱਕੇ ਨਾਲ ਰਾਜੂ ਨੇ ਦਵਾਤੀ।
ਨਾ ਨਾ, ਧੱਕਾ ਨੀ।
ਇਹ ਲੋਕ ਕੁਛ ਕਹਿਣ ਲੱਗ ਗਏ ਹੁਣ, ਬੜਾ ਕੁਛ ਕਹਿੰਦੇ ਨੇ।
ਬਹੁਤ ਕੁਝ ਕਹਿੰਦੇ ਨੇ ਯਾਰ।
ਅਸੀਂ ਪਿੱਛੇ ਹਟ ਗਏ ਨੇ ਕਰਤੂਤ ਦੇਖ ਕੇ ਵੀ ਰਾਜੂ ਪਿੱਛੇ ਹਟ ਓਏ, ਕਿਉਂ ਐਵੇਂ ਸਿਆਪਾਂ ਜਾਨ ਪਾਈ ਐ।
ਨਾ ਨਾ।
ਅਸੀਂ ਮਾੜਾ ਤਾਂ ਕਿਸੇ ਦਾ ਕਰਿਆ ਨਹੀਂ, ਉਹੀ ਮਾੜਾ ਕਹੀ ਜਾਂਦੇ ਨੇ।
ਬੱਕਰੀ ਵੀ ਫਿਰ
ਮਗਜ ਮਾਰਨਾ, ਲੋਕ ਸੇਵਾ ਕਰਨੀ ਕੋਈ ਖਾਲਾ ਜੀ ਦਾ ਵਾੜਾ।
55,000।
55,000।
ਅੱਧੇ ਲੱਖ ਤੋਂ ਟਪਾਤਾ ਬਦੰਦਰ ਨੇ,
ਬੱਕਰੀ ਵੀ ਤਾਂ ਦੇਖਤਾ ਆ ਮਾਲ ਮੂਲ।
ਅੱਧੇ ਲੱਖ ਤੋਂ ਟਪਾਤਾ। ਕੋਈ ਜ਼ਮਾਨਾ ਹੈ ਸੀ 250 ਚ ਮੈਂ ਸਾਲ ਲਾਇਆ ਜ਼ਿਮੀਂਦਾਰਾਂ ਦੇ।
ਹੁਣ ਨਹੀਂ ਲੱਗਦਾ ਫਿਰ,
ਹੁਣ ਲਾਈ।
ਹਾਂ ਭੱਜਦਾ ਹਜ਼ਾਰ ਨਾਲ ਵੀ ਨੀ ਰੱਜਦਾ ਜਵਾਕ ਤਾਂ।
ਹੁਣ ਤਾਂ 250 ਜਵਾਕ ਲੈ ਕੇ ਭੱਜਦਾ। ਹਜ਼ਾਰ ਨਾਲ ਵੀ ਰਾਜਦਾ ਹੁਣ।
ਚਲ ਆ ਭਾਈ ਰਾਜੂ ਨਹੀਂ।
ਤੇਰੀ ਮਰਜ਼ੀ ਆ ਬਾਬਾ, ਫਿਰ ਸਲਾਹ ਨਹੀਂ ਹੈ।
ਭਲੂਣ ਸੂਈ ਆਪਾਂ।
ਚੰਗੀ ਬੱਕਰੀ ਹੈ, ਹੋਰ ਮੈਨੂੰ ਪਤਾ ਨਹੀਂ। ਗਾਂ ਨੂੰ ਜਿਉਂਦੀਆਂ ਰਹੀਆਂ ਮੇਮਨੀਆਂ, ਮੇਮਨੀਆਂ ਤੇਰੇ ਘਰ ਪੂਰੇ ਕਰ ਜਾਣਗੀਆਂ।
ਬੱਕਰੀ ਵੀ ਚੰਗੀ ਆ ਯਾਰ ਰਾਜੂ, ਬੱਕਰੀ।
ਹੋਰ ਤੂੰ ਵੀ ਸ਼ਰਮ ਮੰਨ ਲੈ, ਊਈਂ ਦੇ ਬੱਕਰੀ।
ਕੋਈ ਨਹੀਂ, ਫਿਰ ਪੈਸੇ ਵੀ ਨਾ ਦੇ, ਬੱਕਰੀ ਲੈ ਜਾ।
ਮੈਂ ਤੈਨੂੰ
ਮੈਂ ਇੱਕ ਤੇ ਦੱਦ ਵੜਦਾ ਨਾ ਯਾਰ, ਦੇਣੀ ਇਹਦੇ ਦੀ ਨਿਬੇੜ ਦਿਆਂ, ਇੱਕ ਵਾਰੀ ਨਿਬੇੜ ਦਿਆਂ।
ਨਹੀਂ ਤਾਂ ਤੈਨੂੰ ਰੇਟ ਦੀ ਕੋਈ ਰੇਟ ਕੋਈ
ਭਾਈ ਦਾ ਤਾਂ ਨਹੀਂ ਲੈ ਓਏ ਰਾ ਬਾਬਿਆ,
ਨਹੀਂ ਭਾਈ।
ਐ ਮਾਲ ਮੁੱਲ ਲਾਈ ਜਿਹੜਾ ਮੈਨੂੰ ਵੀ ਨਾ ਭਜਾਉਣਾ ਪੈ ਜੇ ਬਸ।
ਇਹ ਲਾਈ ਜਾ ਬਾਹਲਾ ਨਹੀਂ।
ਦੇਖ ਸੁਣ ਲਾ, ਨਾ ਲਾਣੇਦਾਰ ਨੂੰ ਮਾਰੀ, ਇੰਨੇ ਬੰਦੇ ਸੁਣਦੇ ਨੇ। ਬੱਕਰੀ ਦਾ ਹਾਲਾਤ ਦੇਖ ਕੇ ਫਿਰ ਬੋਲੀ, ਚੀਜ਼ ਦੇਖ ਕੇ ਆਪਦੀ ਆਤਮਾ ਨਾਲ ਬੋਲੀ। ਇੰਨੇ ਬੰਦੇ ਖੜੇ ਨੇ, ਨਾ ਮੇਰੀ ਕਰੀ ਨਾ ਕਰੀ ਲਾਣੇਦਾਰ ਦੀ ਗੱਲ ਤਾਂ ਸਾਂਝੀ ਕਰੀ।
ਮੈਂ ਤਾਂ ਰੱਬ ਨੂੰ ਯਾਦ ਕਰਕੇ ਗੱਲ ਸਾਂਝੀ ਕਰੂੰਗਾ।
ਆਓ ਮੈਂ ਤੈਨੂੰ ਆਓ ਮੈਂ ਤੈਨੂੰ ਉਹ ਕਰ
ਉਹ ਭਲੂਣ ਸੂਈ ਜੀ, ਦੋ ਬੱਚੇ ਨੇ, ਬੱਕਰਾ ਉਹਦੇ ਮਾਰ।
ਪਰ ਦੋਵੇਂ 60 ਹੀ ਪਾ ਲੈਂਦੇ ਇਹ ਲੈ ਜਾ।
ਨਹੀਂ।
ਤੇ ਦੋਵਾਂ ਦਾ ਕਰ ਇੱਕ ਆਹ
ਹਾਂ।
ਬਾਬੇ ਬੱਕਰੀ ਆ ਤਾਂ।
ਤੂੰ ਇਹਦਾ ਕੀ ਮੰਗਦਾ? ਖੜ ਜਾ ਖੜ ਜਾ ਖੜ ਜਾ, ਇੱਕ ਕੇਸ ਮੈਂ ਨਿਬੇੜੂ।
ਹਾਂ, ਇਹਦਾ 55,000 ਮੰਗਿਆ।
ਇਹਦਾ ਕੀ ਮੰਗਿਆ ਤੈਂ? ਇਹ ਤਾਂ ਦੋ ਇੱਕ ਦਸ ਦੀਆਂ ਹੋ ਗਈਆਂ। ਤੇ ਤੇ
ਇੱਕ ਦਾ ਖੜ ਜਾ, ਆਪਦੀ ਆਤਮਾ ਨਾਲ ਕੀ ਆ, ਬੱਕਰੀ ਲਈ ਕਿੰਨੇ ਦੀ ਸੀ?
ਵੀ ਮੈਨੂੰ ਨਹੀਂ ਪਤਾ, ਮੈਂ ਤਾਂ ਭੁੱਲ ਜਾਣਾ।
ਫੇਰ ਇੱਥੇ 10 ਬੰਦੇ ਖੜੇ ਨੇ, ਜਾਂ ਪੁੱਛ ਲਈ ਫੇਰ ਵੀ ਆਪਾਂ ਦਾ। ਮੇਰੀ ਸੁਣ ਲੈ ਗੱਲ, ਉਹ ਸਾਧ ਨੂੰ ਦਿੱਤੀ, ਉੱਥੋਂ ਲੈ 55,000 ਦੀ ਆਪਦੀ ਖਰੀਦੀ ਬੱਕਰੀ ਇਸੇ ਮੰਡੀ।
ਨਹੀਂ, ਆਪਾਂ ਦੋਵਾਂ ਇੱਕ ਦੋਵਾਂ ਦੇ ਆਖੇ ਦੋਵੇਂ ਲੈ ਲੈਂਦੇ, ਦੇਖ ਲੈ ਪੂਰਾ।
ਤੈਂ ਤਾਂ ਫਾਹਾ ਲੈ ਲਿਆ, ਇਹਨੂੰ ਕਿਉਂ ਦਵਾਉਣੇ ਫਾਹਾ?
ਹਾਂ ਭਾਈ, ਤੂੰ ਕਿਵੇਂ ਖੜੀ ਉਰੇ?
ਬੱਕਰੀ ਮਾੜੀ ਥੋੜਾ, ਮਾੜੀ ਥੋੜਾ ਜਿਹਾ।
ਨਵਾਂ ਬੰਦਾ ਹੈ। ਮੈਨੂੰ ਇਹ ਵੀ ਪਤਾ ਵੀ
ਆਪਾਂ
ਹਾਂ ਭਾਈ, ਸਾਡੇ ਕੋਲੇ ਆਈ ਆ।
ਸਾਧਨੋਂ ਕਿੰਨੇ ਦੀ ਆਈ ਹੈ, ਸਾਰਾ ਪਤਾ ਹੈ ਮੈਨੂੰ।
ਰੱਬ ਨੂੰ ਉਹ ਵੀ ਐ ਵੀ ਪਤਾ ਤੈਨੂੰ ਕਿੰਨੇ ਦੀ ਆਈ, ਕਿੰਨੇ ਦੀ ਮੋੜ ਕੇ ਲਿਆ ਫੇਰ।
ਕਿੰਨੇ ਦੀ ਤੂੰ ਵੇਚ ਕੇ ਆਇਆ ਤੇ ਕਿੰਨੇ ਦੀ ਦੁਬਾਰੇ ਮੋੜ ਕੇ ਵੀ ਲਿਆਇਆ, ਸਾਰਾ ਪਤਾ ਹੈ।
ਹਾਂ, ਹੋਰ ਵੀ ਜਿਹੜੀ
ਚੱਲ ਉਹਦਾ ਪਤਾ ਯਾਰ।
ਮੈਂ ਨਹੀਂ ਪਰਦਾ ਦਿੰਦਾ ਕਿਸੇ ਦਾ, ਆਪਾਂ ਨੂੰ ਕੀ ਲੋੜ ਹੈ?
ਯਾਰ ਮੇਰੇ ਲੋ ਪੜਦਾ ਦੇ ਯਾਰ ਉਹਦਾ ਬੱਕਰੀ ਆ।
ਨਾ ਨਾ, ਮੈਨੂੰ ਕੀ ਲੋੜ ਹੈ? ਤੇਰਾ ਵਪਾਰ ਹੈ, ਮੈਂ ਨਹੀਂ ਇਹੋ ਜਿਹਾ ਕੰਮ ਕਰਦਾ।
ਹਾਂ,
ਤੈਨੂੰ 2-3 ਹਜ਼ਾਰ ਨਫਾ ਦਵਾ ਦਾਂਗੇ, ਵੱਧ ਗੱਲਾਂ ਛੱਡ। ਉਰੇ ਆ ਬਾਬੇ, ਭੱਜ ਨਾ।
ਭੱਜਣਾ ਹੀ ਹੁਣ ਕੀ ਕਰੀਏ, ਮੈਂ ਕਿਹੜਾ ਡਾਕਟਰ ਬਾਈ ਨੂੰ।
ਉਰੇ ਆ, ਉਰੇ ਆ ਬਾਬੇ, ਉਰੇ ਆ।
ਬਾਬੇ ਖੜ ਜਾ।
ਤੈਨੂੰ ਮੱਲੋ ਮੱਲੀ ਨਹੀਂ ਮਰਵਾਉਂਦਾ, ਆਪ ਤਾਂ ਜਾ ਕੇ ਮਰੇਗਾ ਮਰਜੀ, ਮੈਂ ਨਹੀਂ ਤੈਨੂੰ ਖੂਹ ਚ ਧੱਕਾ ਦਿੰਦਾ। ਉੱਗੂਗਾ ਠੀਕ ਹੈ, ਨਹੀਂ ਨਾ ਸੀ।
ਸਹੁੰ ਪਾ ਕੇ ਸੌਦੇ ਨਹੀਂ ਬਣਦੇ ਹੁੰਦੇ, ਨਾ ਵੇਚਿਆ ਜਾਂਦਾ ਨਾ ਖਰੀਦਿਆ ਜਾਂਦਾ।
ਹਾਂ,
ਉਹ ਭਾਈ ਸੌ ਕੇ ਮੈਂ ਕੀ ਹੋਈ ਕਹਤਾ ਆਪਾਂ ਵਾਰ ਵਾਰ ਆਖੇ 20 ਲਾ
ਹੁਣ ਦੋਵਾਂ ਦਾ
ਆਖਿਆ ਬਾਈ ਬੱਕਰੀ ਵਾਲੀ ਆ ਬਾਬੇ ਆ ਯਾਰ, ਤੂੰ ਮੰਗਣ ਮੰਗਣ ਨੂੰ ਜੋ ਮਰਜ਼ੀ ਮਿਲ।
20 ਲਾ। ਨਹੀਂ, ਆ ਜਾ ਰਾਜੂ।
ਹਾਂ,
ਪਹਿਲਾਂ ਇੱਕ ਦਾ ਤਾਂ ਨਿਬੇੜਦਾ।
ਨਵੇੜ ਲਓ।
ਪੂਰੀ 35,000 ਦੀ ਦੇ ਉਹ ਬੱਕਰੀ। ਬਾਬਾ ਪੁੱਛਿਆ ਵੀ ਨਹੀਂ ਹੈ।
ਚੱਲ ਬਸ ਬਹੁਤ ਕਰਦੇ ਫਿਰ ਤੇਰੇ ਲਾ ਦੇ।
ਹੋ
ਨਹੀਂ ਦੇਣੀ।
ਨਹੀਂ, ਆ ਜਾ ਰਾਜੂ, ਮਾਰਨਾ ਬਾਹਰ ਨਹੀਂ ਬਸ ਕਰਨੀ ਆਪਾਂ।
ਉਹ ਦੇ ਦੇ।
ਨਹੀਂ ਦੇਣੀ ਜੇ ਦੇਣੀ
ਨਹੀਂ ਮਾਰ।
ਕੋਈ ਨਹੀਂ।
ਬਸ ਪੋਪੀ, ਹੁਣ ਤੂੰ ਕਹੇਗਾ ਪੈਸੇ ਨਹੀਂ ਲਾਏ
ਪੈਸੇ ਵਾਧੂ ਲਾ ਦੇ।
ਹੈ।
ਲਓ ਬਾਈ ਜੀ ਸੌਦਾ।
ਉਰੇ ਆ, ਮੰਨ ਜਾ ਤਾਂ। ਓਏ ਇਹਨੇ ਖੜਾ ਲਿਆ ਮੈਂ ਪੋਪੀ ਨੇ। ਉਰੇ 2 ਮਿੰਟ ਉਰੇ ਤਾਂ ਗੱਲ ਤਾਂ ਸੁਣ ਲੈ ਮਾੜੀ ਜੀ। ਨਾ ਨਹੀਂ ਯਾਰ, ਸਾਨੂੰ ਵੀ ਸਾਲਾ ਇਹ ਨੇਮ ਹੋ ਜਾਂਦਾ ਅਗਲੇ ਦੇ ਖਾੜੇ ਚੋਂ ਨਿਕਲਣਾ।
ਉਹ ਨਹੀਂ ਮਹਾਰਾਜੂ, ਮੈਂ ਲਾ ਦੇ।
ਉਰੇ ਆ ਤੈਨੂੰ ਧੱਕਾ ਨਹੀਂ ਕੋਚਰ ਨਾ ਕਰਦੇ।
ਬਾਬਾ ਉਰੇ ਦਾ
ਨਹੀਂ, ਬਾਹਲੇ ਲਾ ਦੇ।
ਤੂੰ ਧੱਕਾ ਨਹੀਂ ਮੈਂ ਕਰਦਾ। ਉਰੇ ਤਾਂ, ਉਰੇ ਤਾਂ ਲੈ, ਗੱਲ ਤਾਂ ਸੁਣ ਲੈ।
ਦੁਬਾਰਾ ਤੋਂ ਕੀ
ਉਹ ਗੱਲ ਤਾਂ ਸੁਣ ਲੈ, ਤੂੰ ਐ ਨਾ ਭੱਜ, ਤੂੰ ਨਾ ਲਈ। ਓ ਮੇਰੇ ਖਸਮਾ, ਨਾ ਲਈ ਬੱਕਰੀ।
ਪੰਜ ਮੰਗੀ
ਸੱਤ ਪੱਠਾਂ ਨੇ,
ਦੋ ਨਾਲ ਇੱਕ ਇੱਕ ਹੋਣਗੇ।
ਤਿੰਨ ਬੱਕਰੇ ਨੇ।
ਇਹਨਾਂ ਨੇ ਦੋ।
ਤਿੰਨ,
ਅੱਛਾ, ਸੱਤ ਪੱਠਾਂ, ਤਿੰਨ ਬੱਕਰੇ, ਪੰਜ ਬੱਕਰੇ, ਪੰਜ ਦੂਣੀ 10, ਸੱਤ ਪੱਠਾਂ ਹੋ ਗਈਆਂ, ਤਿੰਨ ਬੱਕਰੇ ਹੋ ਗਏ।
ਹਾਂ, ਪੰਜ ਬੱਕਰੀਆਂ ਨਾਲ। ਹਾਂ।
ਅੰਦਰ ਆ ਜਾਓ ਜੀ।